ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਦਾਦ ਦੇਣੀ ਚਾਹੀਦੀ ਹੈ ਕਿ ਉਹਨਾਂ ਉੱਨੀ ਸੌ ਚੌਦਾਂ 'ਚ ਵਾਪਰੇ ਕਾਮਾਗਾਟਾਮਾਰੂ ਵਾਕਿਆ ਉੱਪਰ ਉੱਥੋਂ ਦੀ ਸੰਸਦ 'ਚ ਮੁਆਫੀ ਮੰਗੀ ਹੈ। ਇਸ ਇਤਿਹਾਸਕ ਵਾਕਿਆ ਵਿੱਚ ਤਿੰਨ ਸੌ ਛਿਹੱਤਰ ਭਾਰਤੀ, ਜਿਨ੍ਹਾਂ 'ਚ ਬਹੁਤੇ ਸਿੱਖ ਸਨ, ਉਹਨਾਂ ਨੂੰ ਕੈਨੇਡਾ ਦੀ ਧਰਤੀ ਉੱਤੇ ਉਤਰਨ ਨਹੀਂ ਦਿੱਤਾ ਗਿਆ ਸੀ। ਉਹਨਾਂ ਨੂੰ ਸਮੁੰਦਰੀ ਜਹਾਜ਼ ਰਾਹੀਂ ਭਾਰਤ ਵਾਪਸ ਭੇਜ ਦਿੱਤਾ ਗਿਆ, ਜਿੱਥੇ ਉਸ ਵੇਲੇ ਦੀ ਅੰਗਰੇਜ਼ ਹਕੂਮਤ ਨੇ ਉਹਨਾਂ ਉੱਪਰ ਕਲਕੱਤੇ ਪਹੁੰਚਣ ਤੇ ਗੋਲੀ ਚਲਾਈ, ਜਿਸ 'ਚ ਉੱਨੀ ਜਾਨਾਂ ਚਲੀਆਂ ਗਈਆਂ। ਇਸ ਵਾਕਿਆ ਕਰਕੇ ਦੋ ਹਜ਼ਾਰ ਅੱਠ 'ਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਮੁਆਫੀ ਮੰਗੀ ਸੀ, ਪਰ ਇਹ ਮੰਗ ਉੱਠ ਰਹੀ ਸੀ ਕਿ ਇਹ ਮੁਆਫੀ ਪਾਰਲੀਮੈਂਟ 'ਚ ਮੰਗਣੀ ਚਾਹੀਦੀ ਹੈ। ਜਸਟਿਨ ਟਰੂਡੋ ਨੇ ਇਹ ਕਰਕੇ ਸਾਰੇ ਪੰਜਾਬੀਆਂ ਦਾ, ਖਾਸ ਕਰਕੇ ਸਿੱਖਾਂ ਦਾ ਮਨ ਜਿੱਤ ਲਿਆ ਹੈ। ਸਾਡੇ ਸਿਆਸੀ ਲੀਡਰਾਂ ਨੇ ਇਸ ਦੀ ਸ਼ਲਾਘਾ ਤਾਂ ਕੀਤੀ ਹੈ, ਪਰ ਖੁਦ ਇਸ ਤੋਂ ਕੋਈ ਸੀਖ ਨਹੀਂ ਲਈ। ਮੇਰਾ ਖਿਆਲ ਹੈ ਕਿ ਸਾਡੇ ਸਿਆਸੀ ਲੀਡਰਾਂ ਨੂੰ ਵੀ ਪੁਰਾਤਨ ਸਮੇਂ 'ਚ ਉਸ ਵੇਲੇ ਦੇ ਹੁਕਮਰਾਨਾਂ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਵੱਲੋਂ ਜ਼ਿਆਦਤੀਆਂ ਦੀ ਭੁੱਲ ਮੰਗਣੀ ਚਾਹੀਦੀ ਹੈ ਅਤੇ ਉਸ ਵਾਸਤੇ ਮੁਆਫੀ ਮੰਗਣੀ ਚਾਹੀਦੀ ਹੈ। ਉਦਾਹਰਣ ਵਜੋਂ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਵੇਲੇ ਅਤੇ ਅਠਾਰਾਂ ਸੌ ਪੰਤਾਲੀ ਛਿਆਲੀ 'ਚ ਹੋਈਆਂ ਐਂਗਲੋ ਸਿੱਖ ਲੜਾਈਆਂ ਵੇਲੇ ਪਟਿਆਲਾ ਸ਼ਾਹੀ ਘਰਾਣੇ ਦੀ ਭੂਮਿਕਾ ਬਹੁਤ ਨਿੰਦਣਯੋਗ ਸੀ। ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਕਿਤਾਬ ਦੀ ਲਾਸਟ ਸਨਸੈਟ 'ਚ ਇਸ ਦਾ ਜ਼ਿਕਰ ਕੀਤਾ ਹੈ ਅਤੇ ਦੱਸਿਆ ਹੈ ਕਿ ਕਿਵੇਂ ਉਹਨਾਂ ਦੇ ਪੁਰਖਾਂ ਨੇ, ਯਾਨੀ ਮਹਾਰਾਜਾ ਕਰਮ ਸਿੰਘ ਤੇ ਨਰਿੰਦਰ ਸਿੰਘ ਨੇ ਅਠਾਰਾਂ ਸੌ ਨੌਂ 'ਚ ਅੰਗਰੇਜ਼ਾਂ ਨਾਲ ਸੰਧੀ ਕੀਤੀ। ਅਮਰਿੰਦਰ ਸਿੰਘ ਮੁਤਾਬਕ ਉਹਨਾਂ ਦੇ ਪੁਰਖਾਂ ਦੇ ਸਾਹਮਣੇ ਦੋ ਬਲਾਵਾਂ ਵਿੱਚੋਂ ਇੱਕ ਨੂੰ ਚੁਣਨ ਦਾ ਸਵਾਲ ਸੀ। ਜੇ ਉਹ ਰਣਜੀਤ ਸਿੰਘ ਦਾ ਸਾਥ ਦਿੰਦੇ ਤਾਂ ਪਟਿਆਲਾ ਘਰਾਣੇ ਦਾ ਅੰਤ ਸਰਸਾਂ ਵਾਂਗੂ ਹੋਣਾ ਸੀ, ਯਾਨੀ ਖਾਤਮਾ ਇੱਕਦਮ ਲਾਜ਼ਮੀ ਸੀ। ਅੰਗਰੇਜ਼ਾਂ ਨਾਲ ਜਾਣ ਦਾ ਮਤਲਬ ਸੀ ਕਿ ਖਾਤਮਾ ਹੌਲੀ-ਹੌਲੀ ਹੋਣਾ ਸੀ, ਜਿਵੇਂ ਕਿ ਤਪਦਿਕ ਯਾਨੀ ਟੀਬੀ ਬਿਮਾਰੀ 'ਚ ਹੁੰਦਾ ਹੈ। ਉਹਨਾਂ ਟੀਬੀ ਦੀ ਬਿਮਾਰੀ ਆਪਣੇ ਉੱਪਰ ਲੈਣ ਦਾ ਫੈਸਲਾ ਲਿਆ। ਇਸ ਫੈਸਲੇ ਦਾ ਸਿੱਧਾ ਅਸਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਐਂਗਲੋ ਸਿੱਖ ਲੜਾਈਆਂ ਉੱਤੇ ਹੋਇਆ, ਜਿਨ੍ਹਾਂ 'ਚ ਪਟਿਆਲਾ ਘਰਾਣੇ ਨੇ ਅੰਗਰੇਜ਼ਾਂ ਖਿਲਾਫ ਸਿੱਖਾਂ ਦਾ ਸਾਥ ਨਹੀਂ ਦਿੱਤਾ। ਜੇ ਉਹ ਅੰਗਰੇਜ਼ਾਂ ਦਾ ਸਾਥ ਨਾ ਦਿੰਦੇ ਤਾਂ ਸ਼ਾਇਦ ਪੰਜਾਬ ਦਾ ਅਤੇ ਸਿੱਖ ਇਤਿਹਾਸ ਦਾ ਰੁਖ ਵੱਖਰਾ ਹੋਣਾ ਸੀ। ਭਾਵੇਂ ਅਮਰਿੰਦਰ ਸਿੰਘ ਨੂੰ ਕੈਨੇਡਾ 'ਚ ਆਪਣਾ ਚੋਣ ਪ੍ਰਚਾਰ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ, ਫਿਰ ਵੀ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਤੋਂ ਸੀਖ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਵੱਲੋਂ ਕੀਤੀਆਂ ਗਈਆਂ ਗਲਤੀਆਂ ਦਾ ਅਹਿਸਾਸ ਕਰਨ। ਇਹ ਨਾ ਕਰਨ ਦਾ ਮਤਲਬ ਹੋਵੇਗਾ ਕਿ ਪਟਿਆਲਾ ਘਰਾਣੇ ਤੇ ਆਪਣੀ ਬਰਾਦਰੀ ਦਾ ਸਾਥ ਨਾ ਦੇਣ ਦਾ ਕਲੰਕ।
ਹਮੇਸ਼ਾ ਲਈ ਖੁਰਦਿਆ ਰਹੇਗਾ। ਇਸੇ ਹੀ ਤਰਜ਼ ਤੇ ਅਮਰਿੰਦਰ ਸਿੰਘ ਦੀ ਕਾਂਗਰਸ ਪਾਰਟੀ ਨੂੰ ਉੱਨੀ ਸੌ ਚੁਰਾਸੀ 'ਚ ਹੋਏ ਆਪਰੇਸ਼ਨ ਬਲੂ ਸਟਾਰ ਅਤੇ ਸਿੱਖਾਂ ਖਿਲਾਫ ਹਿੰਸਾ ਦੀ ਬਿਨਾਂ ਸ਼ਰਤ ਮੁਆਫੀ ਮੰਗਣੀ ਚਾਹੀਦੀ ਹੈ। ਇਸੇ ਤਰ੍ਹਾਂ ਭਾਜਪਾ ਨੂੰ ਗੋਧਰਾ ਕਾਂਡ ਵਾਸਤੇ ਮੁਆਫੀ ਮੰਗਣੀ ਚਾਹੀਦੀ ਹੈ। ਪਰ ਸ਼ਾਇਦ ਸਾਡੇ ਸਿਆਸੀ ਲੀਡਰ ਇੱਕ ਵੱਖਰੀ ਮਿੱਟੀ ਦੇ ਬਣੇ ਹੋਏ ਨੇ। ਵੈਸੇ ਵੀ ਉਹਨਾਂ ਦੀ ਜਿਹੜੀ ਮੁਆਫੀ ਦੀ ਲਿਸਟ ਹੈ, ਸਾਡੇ ਲੀਡਰਾਂ ਦੀ ਮੁਆਫੀ ਦੀ ਲਿਸਟ ਸ਼ਾਇਦ ਬਹੁਤ ਲੰਬੀ ਹੈ।